ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਿੱਖਾਂ ਦੀ ਰਿਹਾਈ ਲਈ ਕੇਂਦਰ ਸਰਕਾਰ ਨੂੰ ਮੰਗ ਪੱਤਰ ਦੇਣ ਜਾ ਰਹੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਕਿਸਾਨ।
ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ! ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੇਲ ਸਿੰਘ ਡਰੋਲੀ ਭਾਈ, ਬਲਾਕ ਪ੍ਰਧਾਨ ਮੋਗਾ ਟੂ। ਅੱਜ ਅਸੀਂ ਐਸਕੇਐਮ ਦੇ ਸੱਦੇ ਤੇ ਔਰ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਦਿੱਲੀ ਲਈ ਰਵਾਨਾ ਹੋਏ ਸੀ, ਦਿੱਲੀ ਚੱਲੇ ਸੀ। ਸਾਨੂੰ ਸ਼ੰਭੂ ਬਾਰਡਰ ਦੇ ਉੱਤੇ ਬੈਰੀਕੇਡ ਬੈਰੀਕੇਟਿੰਗ ਕਰਕੇ ਰੋਕ ਲਿਆ ਗਿਆ। ਇਹ ਜਿਸ ਤਰ੍ਹਾਂ ਪਹਿਲਾਂ ਸਾਨੂੰ ਰੋਕਿਆ ਸੀ, ਉਸੇ ਤਰ੍ਹਾਂ ਹੀ ਧੱਕਾ ਹੁਣ ਹੋ ਰਿਹਾ। ਇਹ ਅਸੀਂ ਆਪਦੇ ਸਿੰਘਾਂ ਦੀ ਜਾਣੀ ਦੀ ਗੱਲ ਵੀ ਨਹੀਂ ਕਰ ਸਕਦੇ। ਅਸੀਂ ਉਹਨਾਂ ਵਾਸਤੇ ਕੋਈ ਮੈਮੋਰੰਡਮ ਨਹੀਂ ਦੇ ਸਕਦੇ। ਸਾਡੇ ਤੇ ਇੰਨਾ ਦੋ ਨੰਬਰ ਦੇ ਸ਼ਹਿਰੀ ਹੋਣ ਦਾ ਜਾਣੀ ਦੀ ਸਾਨੂੰ ਇਹ ਜਤਾਇਆ ਜਾ ਰਿਹਾ ਵੀ ਤੁਸੀਂ ਦੋ ਨੰਬਰ ਦੇ ਸ਼ਹਿਰੀ ਆ, ਤੁਸੀਂ ਸਿੱਖ ਘਰਾਂ ਦੇ ਵਿੱਚ ਜਿਹੜਾ ਜਨਮ ਲਿਆ, ਅਸੀਂ ਤੁਹਾਨੂੰ ਟੋਪੀਆਂ ਦਵਾ ਕੇ ਹੀ ਹਟਾਂਗੇ। ਇਹ ਸਾਡੇ ਨਾਲ ਪੂਰਾ ਧੱਕਾ ਹੋ ਰਿਹਾ। ਇਹਦੇ 'ਚ ਕੋਈ ਸਾਡੇ ਤੇ ਕੋਈ ਬੰਬ ਨਹੀਂ ਸੀ, ਕੋਈ ਸਾਡੇ ਕੋਲੇ ਏ ਕੇ ਸੰਤਾਲੀ ਨਹੀਂ ਸੀ, ਸਾਡੇ ਕੋਲੇ ਸਿਰਫ ਇੱਕ ਕਾਗਜ਼ ਦਾ ਟੁਕੜਾ ਸੀ ਜਿਹੜਾ ਅਸੀਂ ਮੋਦੀ ਨੂੰ ਦੇਣਾ ਸੀ। ਸੀਸਗੰਜ ਸਾਹਿਬ ਜਾ ਕੇ ਅਸੀਂ ਅਰਦਾਸ ਕਰਨੀ ਸੀ ਸ਼ਾਮ ਨੂੰ ਰਹਿਰਾਸ ਦੇ ਰਹਿਰਾਸ ਸਾਹਿਬ ਜੀ ਦੇ ਪਾਠ ਤੋਂ ਮਗਰੋਂ ਸੁਬਾਹ ਅਰਦਾਸ ਕਰਕੇ ਅਸੀਂ ਉਹ ਮੈਮੋਰੰਡਮ ਦੇਣਾ ਸੀ। ਉਹਦੇ ਤੇ ਹੀ ਅੱਜ ਐਡੀ ਤਕੜੀ ਬੈਰੀਕੇਡਿੰਗ ਕਰਕੇ ਸਾਨੂੰ ਸ਼ੰਭੂ ਬਾਰਡਰ ਤੇ ਹੀ ਰੋਕ ਲਿਆ ਗਿਆ। ਤੇ ਦੋ ਨੰਬਰ ਤੇ ਇਹ ਸਰਕਾਰ ਨੇ ਤਾਂ ਧੱਕਾ ਕਰਨਾ ਹੀ ਕਰਨਾ ਸਾਡੇ ਨਾਲ, ਸਾਡੇ ਜਿਹੜੇ ਆਪਦੇ ਅਸੀਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇੱਕ ਮੋਰੀ ਥਾਣੀ ਦੀ ਵੇਖ ਕੇ ਇਹ ਨਾ ਕਿਹਾ ਕਰੋ ਯਾਰ ਆਪਾਂ ਨੂੰ ਕੀ। ਇਹ ਆਪਾਂ ਜਿਹੜੇ ਕਿਸਾਨ ਆ, ਜਿਹੜੇ ਹਵਾਰੇ ਹੋਣੀ, ਉਹ ਸਾਰਿਆਂ ਦੇ ਸਾਂਝੇ ਆ। ਉਹ ਇੱਕ ਦੇ ਨਹੀਂ ਗੇ ਜਾਂ ਉਹ ਕਿਸਾਨ ਜਥੇਬੰਦੀਆਂ ਦੇ ਨਹੀਂ ਜਾਂ ਕੌਮੀ ਇਨਸਾਫ ਮੋਰਚੇ ਦੇ ਨਹੀਂ, ਉਹ ਉਹ ਸਾਰੇ ਪੰਜਾਬ ਲਈ ਵਿਚਾਰੇ ਅੰਦਰ ਆ, ਸਾਰੇ ਘਰਾਂ ਚੋਂ ਬਾਹਰ ਆਓ। ਹੱਥ ਜੋੜ ਕੇ ਬੇਨਤੀ ਹੈ, ਲੱਖੋਵਾਲ ਜਥੇਬੰਦੀ ਵੱਲੋਂ, ਐਸਕੇਐਮ ਵੱਲੋਂ ਹੱਥ ਜੋੜ ਕੇ ਬੇਨਤੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਮੋਗਾ ਦੇ ਕੌਮੀ ਇਨਸਾਫ ਮੋਰਚੇ ਦੇ ਨਾਲ ਰਲ ਕੇ ਅਸੀਂ ਜਿਹੜਾ ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦੇਣ ਪਹੁੰਚੇ ਸੀਗੇ, ਦਿੱਲੀ ਜਾਣਾ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦੀ ਖਾਤਰ। ਸਾਨੂੰ ਆਜ਼ਾਦੀ ਦੇ ਝੰਡੇ ਚੜਾਉਂਦਿਆਂ ਨੂੰ ਤਾਂ ਕਾਫੀ ਸਮਾਂ ਹੋ ਗਿਆ, ਪਰ ਸਾਨੂੰ ਅੱਜ ਇੱਕ ਵਾਰੀ ਫਿਰ ਪਤਾ ਲੱਗ ਗਿਆ ਕਿ ਅਸੀਂ ਹਜੇ ਵੀ ਗੁਲਾਮ ਹਾਂ, ਕਿਉਂਕਿ ਸਾਨੂੰ ਆਪਣੀ ਹੀ ਰਾਜਧਾਨੀ ਦੇ ਵਿੱਚ ਜਾਣ ਦਾ ਜਿਹੜਾ ਆਗਿਆ ਨਹੀਂ ਦਿੱਤੀ ਗਈ ਤੇ ਸਾਨੂੰ ਹਰਿਆਣਾ ਸਰਕਾਰ, ਜਿਹੜੀ ਸੈਂਟਰ ਸਰਕਾਰ ਦੀ ਭਾਈਵਾਲ ਹੈ ਬੀਜੇਪੀ ਦੀ, ਉਹਨਾਂ ਨੇ ਸਾਨੂੰ ਆਪਣੀ ਤਾਨਾਸ਼ਾਹੀ ਰਵ- ਜਿਹੜਾ ਸਾਡੇ ਪੰਜਾਬੀਆਂ ਦੇ ਪ੍ਰਤੀ ਰੁੱਖਾਪਣ ਵਿਖਾਉਂਦੇ ਹੋਏ ਬੈਰੀਕੇਡ ਕਰਕੇ ਸਾਨੂੰ ਰੋਕ ਲਿਆ ਗਿਆ। ਇੱਕ ਸਾਨੂੰ ਮੰਗ ਪੱਤਰ, ਅ, ਸਾਨੂੰ ਆਵਾਜ਼ ਉਠਾਉਣ ਵਾਸਤੇ ਵੀ ਸਾਡੀ ਆਜ਼ਾਦੀ ਨਹੀਂ ਵੀ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾ ਵੜੀਏ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ ਤੇ ਮੇਰੀ ਅ, ਪੰਜਾਬ ਦੇ ਸਮੂਹ ਵਾਸੀਆਂ ਨੂੰ, ਕਿਸਾਨਾਂ ਨੂੰ ਤੇ ਹੋਰ ਜਥੇਬੰਦੀਆਂ ਨੂੰ, ਸਾਰੇ ਸਮੂਹ ਵਾਸੀਆਂ ਨੂੰ ਅਪੀਲ ਹੈ ਕਿ ਤੁਸੀਂ ਸਾਰੇ ਕੌਮੀ ਇਨਸਾਫ ਮੋਰਚੇ ਦੇ ਨਾਲ ਤੇ ਕਿਸਾਨ ਐਸਕੇਐਮ ਜਥੇਬੰਦੀਆਂ ਦੇ ਨਾਲ ਰਲ ਕੇ ਆਪਾਂ ਬੰਦੀ ਸਿੰਘਾਂ ਦੀ ਤੇ ਹੋਰ ਜਿਹੜੀਆਂ ਦਿੱਲੀ ਆਪਣੇ ਨਾਲ ਵਧੀਕੀਆਂ ਕਰ ਰਿਹਾ, ਉਹਨਾਂ ਦੇ ਵਿਰੁੱਧ ਆਵਾਜ਼ ਬੁਲੰਦ ਕਰੀਏ, ਤਾਂ ਕਿ ਜਿਹੜੀ ਆਪਾਂ ਆਪਦੀ ਬਲਾ- ਆਵਾਜ਼ ਬੁਲੰਦ ਕਰਕੇ ਆਪਦਾ ਏਕਤਾ ਦਾ ਸਬੂਤ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਿੰਦਰ ਸਿੰਘ ਦੌਲਤਪੁਰਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਮੋਗਾ। ਅੱਜ ਅਸੀਂ ਕੌਮੀ ਇਨਸਾਫ ਮੋਰਚੇ ਦੇ ਸੱਦੇ ਦੇ ਉੱਤੇ ਸਮੁੱਚੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਹਰਿੰਦਰ ਸਿੰਘ ਲੱਖੋਵਾਲ ਦੀ ਅਗਵਾਈ ਦੇ ਵਿੱਚ ਜੋ ਸਿੰਘੂ ਬਾਰਡਰ ਦੇ ਉੱਤੇ ਇਕੱਤਰ ਹੋ ਕੇ ਦਿੱਲੀ ਜਾਣ ਦੇ ਪ੍ਰੋਗਰਾਮ ਉਲੀਕੇ ਗਏ ਸੀ ਕੌਮੀ ਇਨਸਾਫ ਮੋਰਚੇ ਵੱਲੋਂ, ਉਸ ਦੇ ਵਿੱਚ ਅਸੀਂ ਸ਼ਾਮਲ ਹੋਏ ਹਾਂ। ਇਹਦੇ ਵਿੱਚ ਜੋ ਪੰਦਰਾਂ ਤਰੀਕ ਨੂੰ ਅਸੀਂ ਮਾਨਯੋਗ ਮੁੱਖ ਮਾ- ਪ੍ਰਧਾਨ ਮੰਤਰੀ ਜੀ ਨੂੰ ਮੰਗ ਪੱਤਰ ਦੇਣ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਬਤ, ਅੱਜ ਸ਼ਾਮ ਨੂੰ ਅਸੀਂ ਗੁਰਦੁਆਰਾ ਬੰਗਲਾ ਸਾਹਿਬ ਜਾ ਕੇ ਅਰਦਾਸਾਂ ਬੇਨਤੀਆਂ ਕਰਕੇ ਤੇ ਕੱਲ੍ਹ ਨੂੰ ਨੌਂ ਵਜੇ ਸੁਬਾਹ ਅਸੀਂ ਤੁਰ ਕੇ ਪੈਦਲ ਮਾਰਚ ਕਰਕੇ ਮੰਗ ਪੱਤਰ ਦੇਣੇ ਸੀ। ਪਰ ਅਫਸੋਸ ਦੀ ਗੱਲ ਹੈ, ਜਿਹੜੀਆਂ ਸਾਡੀਆਂ ਹੀ ਸਰਕਾਰਾਂ ਚੁਣੀਆਂ ਹੋਈਆਂ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਬਣਾਉਨੇ ਆ, ਅਖੀਰ ਆ ਕੇ ਸਾਨੂੰ ਉਹ ਸਾਡੇ ਰਸਤੇ ਰੋਕਣ ਦੇ ਵਿੱਚ ਆਪਦੀਆਂ ਕਾਮਯਾਬ ਹੋ ਜਾਂਦੀਆਂ। ਬਦਕਿਸਮਤੀ ਹੈ ਇਸ ਲੋਕਾਂ ਦੀ, ਜਿਹੜੇ ਕਿ ਆਮ ਬੰਦਾ ਸੜਕ ਰੋਕ ਲੇ ਤਾਂ ਸਾਡੇ ਦੇ ਉੱਤੇ ਪਰਚੇ ਹੁੰਦੇ ਆ। ਜੇ ਸਰਕਾਰਾਂ ਉਹਨਾਂ ਸੜਕਾਂ ਨੂੰ ਹੀ ਰੋਕ ਕੇ, ਬੈਰੀਕੇਡ ਲਾ ਕੇ ਤੇ ਕਿੱਲ ਗੱਡ ਦਿੰਦੀਆਂ, ਇਹਨਾਂ ਦੇ ਉੱਤੇ ਕੋਈ ਪਰਚੇ ਨਹੀਂ ਹੁੰਦੇ। ਅਸੀਂ ਮੰਗ ਕਰਦੇ ਹਾਂ ਵੀ ਜਿਨ੍ਹਾਂ ਨੇ ਵੀ ਅੱਜ ਸਾਡੇ ਇਹ ਰਸਤੇ ਸਾਡੇ ਰੋਕੇ ਆ, ਦਿੱਲੀ ਸਾਡੀ ਰਾਜਧਾਨੀ ਆ, ਅਸੀਂ ਉੱਥੇ ਜਾਣ ਦਾ ਹੱਕ ਰੱਖਦੇ ਹਾਂ। ਉਹ ਸਾਡੇ ਹੀ ਦੇ- ਦੇਸ਼ ਦੀ ਰਾਜਧਾਨੀ ਆ, ਨਾ ਕਿ ਕਿਸੇ ਹੋਰ ਦੇਸ਼ ਦੀ ਹੈ। ਸੋ ਇਸ ਗੱਲ ਦੀ ਅਸੀਂ ਨਿਖੇਧੀ ਕਰਦੇ ਹਾਂ, ਅਤੀ ਇਹਨੂੰ ਨਿੰਦਣਯੋਗ ਕਹਿੰਦੇ ਆ ਜਿਹੜੇ ਸਾਡੇ ਰਸਤੇ ਰੋਕੇ ਗਏ ਆ। ਇੱਕ ਆਮ ਜਨਤਾ ਨੂੰ ਸਾਨੂੰ ਤੰਗ ਕਰਕੇ ਇਹ ਸਰਕਾਰ ਇੱਕ ਬਗਾਨੇ ਹੋਣ ਦਾ ਸਾਨੂੰ ਅਹਿਸਾਸ ਕਰਾ ਰਹੀ ਹੈ। ਸੋ ਅੱਜ ਹਰਿਆਣੇ ਨੇ ਸਰਕਾਰ ਨੇ ਦੂਜੀ ਵਾਰੀ ਸਾਡੇ ਰਸਤੇ ਰੋਕ ਕੇ ਸਾਨੂੰ ਦਿੱਲੀ ਜਾਣ ਤੋਂ ਰੋਕਿਆ। ਸੋ ਅਸੀਂ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਸਰਕਾਰ ਨੂੰ, ਜਿਹੜੇ ਸਾਡੇ ਬੰਗੀ- ਬੰਦੀ ਸਿੰਘ ਹੈ, ਜਿਨ੍ਹਾਂ ਨੇ ਸਜ਼ਾਵਾਂ ਸਾਡੀਆਂ ਪੂਰੀਆਂ ਸਾਰੀਆਂ ਆਪਦੀਆਂ ਕਰ ਚੁੱਕੀਆਂ, ਚਾਹੇ ਉਹ ਕਿਸੇ ਤਰ੍ਹਾਂ ਦੇ ਵੀ ਹੈਗੇ ਆ, ਚਾਹੇ ਭਾਵੇਂ ਕਿਸੇ ਵੀ ਕ੍ਰਾਈਮ ਦੇ ਵਿੱਚ ਹੈਗੇ ਆ, ਉਹ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਸਾਰਿਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਇਹਨਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਅ, ਦਿੱਲੀ ਦੇ ਵਿੱਚ ਕੇਂਦਰ ਸਰਕਾਰ ਨੂੰ ਮੰਗ ਪੱਤਰ ਦੇਣ ਜਾ ਰਹੇ। ਇੰਨਾ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।